ਮੁੰਡੇ ਦੇ ਤਾਏ ਨੂੰ ਗੋਡੇ ਗੋਡੇ ਚਾ। ਉਹਨਾਂ ਦੇ ਫਾਦਰ ਸਾਹਿਬ ਉਦਾਂ ਪੈਰ ਤੇ ਵੈਸੇ ਇੱਕ ਹੀ ਆ, ਪਰ ਇਸ ਵਕਤ ਦੋ ਹੋ ਗਏ ਆ।
ਮੁਬਾਰਕਾਂ, ਮੁਬਾਰਕਾਂ, ਮੁਬਾਰਕਾਂ।
ਸਾਡੇ ਦੇਸ਼ ਦਾ ਮਾਣ ਤੇ ਸ਼ਾਨ ਵਧਾਉਣ ਵਾਲੇ ਪਿੰਡ khalehra ਵਾਸੀ ਓਲੰਪੀਅਨ ਖਿਡਾਰੀ ਗੁਰਜੰਟ ਸਿੰਘ ਵਿਰਕ ਤੇ ਉਹਨਾਂ ਦੇ ਪਰਿਵਾਰ ਨੂੰ ਸਾਡੇ ਵੱਲੋਂ ਢੇਰ ਸਾਰੀਆਂ ਮੁਬਾਰਕਾਂ।
ਅੱਜ ਸਾਰਾ ਦੇਸ਼ ਉਹਨਾਂ ਦੀ ਜਿੱਤ ਦੀਆਂ ਖੁਸ਼ੀਆਂ ਮਨਾ ਰਿਹਾ ਹੈ, ਕਿਉਂਕਿ ਉਹ ਸਾਡੇ ਦੇਸ਼ ਲਈ ਕਾਂਸੇ ਦਾ ਮੈਡਲ ਜਿੱਤ ਕੇ ਆਏ ਨੇ, ਬ੍ਰੌਂਜ਼ ਮੈਡਲ ਜਿੱਤ ਕੇ ਆਏ ਨੇ। ਸੋ ਦੋਸਤੋ, ਅੱਜ ਅਸੀਂ ਵਲੋਗ ਸ਼ੂਟ ਨਹੀਂ ਕਰ ਪਾਵਾਂਗੇ ਕਿਉਂਕਿ ਸਾਡੇ ਕੋਲ ਕੋਈ ਮਜਬੂਰੀ ਕਾਰਨ ਜਾਇਆ ਨਹੀਂ ਜਾਏਗਾ ਤੇ ਸਾਡਾ ਵਿਦਿਆਰਥੀ ਹੈ ਅਮਨ khalehra, ਉਹ ਸਾਰਾ ਵਲੋਗ ਸ਼ੂਟ ਕਰੇਗਾ, ਤੁਹਾਨੂੰ ਉਹ ਸਾਰੇ ਮੂਮੈਂਟਸ ਦਿਖਾਏਗਾ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਵੀਡੀਓ ਚੰਗੀ ਲੱਗਦੀ ਆ।
ਵੀਡੀਓ ਸ਼ੇਅਰ ਕਰਿਓ ਤੇ ਲਾਈਕ ਕਰਿਓ। Thank you.
ਚੱਲ ਬਹੁਤ ਆ, ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਪਿੰਡ ਖਲਹਿਰੇ ਵਿੱਚ ਖੁਸ਼ੀਆਂ ਦਾ ਮਾਹੌਲ ਆ ਜੀ, ਚੈੱਕ ਕਰ ਸਕਦੇ ਤੁਸੀਂ। ਤੇ ਰੀਜ਼ਨ ਇਹ ਆ ਕਿ ਸਾਡੇ ਪਿੰਡ ਦੀ ਆਨ ਬਾਨ ਤੇ ਸ਼ਾਨ ਸਰਦਾਰ Gurjant Singh Virk Olympic hockey player ਤੇ ਬ੍ਰੌਂਜ਼ ਮੈਡਲਸ ਜਿੱਤਿਆ ਆ ਜੀ ਦੂਜੀ ਵਾਰ। ਤੇ ਭਰਾ ਦੇ ਸਵਾਗਤ ਵਾਸਤੇ ਤੁਹਾਨੂੰ ਪੂਰਾ ਦਿਖਾਉਂਦੇ ਆ ਪਿੰਡ ਦਾ ਮਾਹੌਲ, ਤੇ ਨਾਲ ਵੀ ਸੰਗਤਾਂ ਉਹਨਾਂ ਦੇ ਆ ਰਹੀਆਂ, ਹਲੇ ਇੱਕ ਕਿਲੋਮੀਟਰ ਪਿੱਛੇ ਆ ਗੁਰਜੰਟ ਸਿੰਘ ਵਿਰਕ ਆਪਣੀ Family ਦੇ ਨਾਲ। ਤੇ ਬਾਕੀ ਬੜਾ ਉਤਸ਼ਾਹ ਆ ਪਿੰਡ ਵਾਲਿਆਂ 'ਚ, ਬੜੇ ਮਾਣ ਦੀ ਗੱਲ ਆ ਆਪਣੇ ਪਿੰਡ ਦਾ ਨਾਂ ਚਮਕਾਉਣਾ। ਸਾਰਾ ਕਲੂ ਵਿਖਾਉਣੇ ਤੁਹਾਨੂੰ। ਸਰਜੀਤ ਸਿੰਘ ਆ, ਸਾਰਾ ਉਹਨਾਂ ਦਾ ਪਰਿਵਾਰ ਆ, ਮੌਜੂਦਾ ਮੈਂਬਰ ਸਾਹਿਬ, ਤੇ ਆ ਸਾਰਾ ਉਹਨਾਂ ਦਾ ਪਰਿਵਾਰ ਉਹਨਾਂ ਦੀ ਆਉਣ ਦੀ ਖੁਸ਼ੀ 'ਚ ਉਹਨਾਂ ਦੇ welcome ਲਈ ਖਲੋਤੇ ਆ। ਤੇ ਬਾਕੀ ਸਾਡੇ ਤੋਂ ਅੱਧਾ ਕਿਲੋਮੀਟਰ Gurjant Singh ਦੂਰ ਆ। ਚੈੱਕ ਕਰ ਸਕ ਕਰ ਸਕਦੇ ਤੁਸੀਂ ਪਿੰਡ ਦਾ ਮਾਹੌਲ। ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਪਿੰਡ ਦਾ ਨਾਂ ਦੂਜੀ ਵਾਰ ਰੋਸ਼ਨ ਕੀਤਾ ਜੀ ਬ੍ਰੌਂਜ਼ ਮੈਡਲ ਪ੍ਰਾਪਤ ਕਰਕੇ ਗੁਰਜੰਟ ਸਿੰਘ ਵਿਰਕ ਤੇ ਮੇਰਾ ਭਰਾ ਗੁਰਮੁਖ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੋਟੋ ਫੋਟੋ ਦੇ ਨਹੀਂ ਸਰਦਾਰ ਗੁਰਮੁਖ ਸਿੰਘ ਖਾਲਸਾ ਤੇ ਉਹਨਾਂ ਦੇ ਵਾਈਫ ਵੀ ਉਹਨਾਂ ਦੇ ਸਵਾਗਤ ਲਈ ਉਚੇਚੇ ਤੌਰ ਤੇ ਕੀਮਤੀ ਸਮੇਂ 'ਚੋਂ ਟਾਈਮ ਕੱਢ ਕੇ ਆਏ ਆ ਤੇ ਹੁਣ ਉਹਨਾਂ ਦੇ ਘਰ ਵੀ ਜਾ ਰਹੇ ਆ ਤੇ ਅਸੀਂ ਵੀ ਉਹਨਾਂ ਦੇ ਨਾਲ ਜਾ ਰਹੇ ਆ ਤੇ ਉਹਨਾਂ ਨੂੰ ਵੀ ਬਹੁਤ ਬਹੁਤ ਖੁਸ਼ੀਆਂ ਤੇ ਬਹੁਤ ਬਹੁਤ ਮੁਬਾਰਕਾਂ। ਸਰਦਾਰ ਜਗਰਾਜ ਸਿੰਘ ਚਾਚਾ ਜੀ ਦੇ ਪੈਰ ਨਹੀਂ ਥੱਲੇ ਲੱਗਣ ਡੇ, ਉੱਦਾਂ ਪੈਰ ਤੇ ਵੈਸੇ ਇੱਕ ਹੀ ਆ ਪਰ ਇਸ ਵਕਤ ਦੋ ਹੋ ਗਏ ਆ। ਖੁਸ਼ੀ ਬਹੁਤ ਆ। ਤੇ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਸਾਡੇ ਵੱਲੋਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ।
ਪਿੰਡ ਦੇ ਸਾਰੇ ਭੈਣ ਭਰਾ ਉਹਨਾਂ ਨਾਲ ਫੋਟੋਆਂ ਕਰਾਉਣ ਲਈ ਬੜੇ ਬੜੇ ਐਕਸਾਈਟਡ ਨੇ ਸਭ, ਤੇ ਸਾਰਿਆਂ ਨੂੰ ਚਾਅ ਆ ਜੀ ਉਹਨਾਂ ਨਾਲ ਸੈਲਫੀ ਹੋ ਜੇ। ਤੇ ਉਹਨਾਂ ਦੇ ਭੂਆ ਜੀ ਦੇ ਬੇਟੇ ਤੇ ਪਿੰਡ ਪੱਖੋਕਿਆਂ ਤੋਂ, ਹਾਂਜੀ, ਸਰਦਾਰ ਪਲਵਿੰਦਰ ਸਿੰਘ, ਉਹਨਾਂ ਦੇ ਚਾਚਾ ਜੀ। ਤੇ ਬਾਕੀ ਵੇਖੋ ਜੀ, ਘਰ ਦਾ ਵੀ ਚੈੱਕ ਕਰ ਸਕਦੇ ਤੁਸੀਂ। ਲਗਾਤਾਰ ਦੂਜੀ ਵਾਰ ਬ੍ਰਾਊਨ ਮੈਡਲ ਪ੍ਰਾਪਤ ਕੀਤਾ ਜੀ ਇੰਡੀਆ hockey ਟੀਮ ਦੇ ਪਲੇਅਰ ਸਰਦਾਰ Gurjant Singh ਵਿਰਕ, ਤੇ ਉਹਨਾਂ ਦੇ ਘਰ ਦਾ ਮਾਹੌਲ ਖੁਸ਼ੀਆਂ ਭਰਿਆ ਤੇ ਸਾਰੇ ਪਿੰਡ ਦੇ ਸਾਡੇ ਜਿੰਨੇ ਵੀ ਭੈਣ ਭਰਾ ਇਕੱਠੇ ਹੋਏ ਨੇ। ਤੇ ਹੁਣ ਤੁਹਾਨੂੰ ਉਹਨਾਂ ਦੇ ਫਾਦਰ ਸਾਹਿਬ, ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੇ ਉਹਨਾਂ ਦੇ ਫਾਦਰ ਸਾਹਿਬ ਸਰਦਾਰ Gurjant Singh ਵਿਰਕ ਹੁਣਾਂ ਦੇ ਫਾਦਰ ਸਾਹਿਬ ਦੂਸਰੀ ਵਾਰ ਬਰਾਊਨ ਮੈਡਲ ਲਿਆਂਦਾ ਜੀ ਇੰਡੀਆ hockey ਟੀਮ ਨੇ, ਤੇ ਉਸ ਵਿੱਚ ਸਾਡੇ ਪਿੰਡ ਦੀ ਆਨ ਬਾਨ ਤੇ ਸ਼ਾਨ ਸਰਦਾਰ Gurjant Singh ਵਿਰਕ, ਉਹਨਾਂ ਦੇ ਫਾਦਰ ਸਾਹਿਬ ਨੇ ਸਾਡੇ ਨਾਲ ਸਰਦਾਰ ਬਲਦੇਵ ਸਿੰਘ ਜੀ ਵਿਰਕ। ਪਰਮਾਤਮਾ ਚੜ੍ਹਦੀਆਂ ਕਲਾ ਦੇ ਵਿੱਚ ਤਰੱਕੀਆਂ ਬਖਸ਼ੇ। ਪਰਮਿੰਦਰ ਸਿੰਘ ਜੀ ਪਿੰਡ ਚੀਮੇ ਬਾਠਾਂ ਤੋਂ। ਆ Gurjant Singh ਭਾਈ ਦੀ ਛੋਟੀ ਜੀ ਭਤੀਜੀ ਪਿਆਰੀ ਜੀ, ਘਰ ਚੋਂ ਸਾਰਿਆਂ ਦੀ ਲਾਡਲੀ, ਸਰਦਾਰ ਹਰਚਰਨ ਸਿੰਘ ਹੁਣਾਂ ਦੀ ਲਾਡਲੀ ਬੇਟੀ ਆ ਤੇ ਕਿਊਟ ਜੀ ਬੇਬੀ ਆ ਤੇ Gurjant Singh ਹੁਣਾਂ ਦੀ ਭਤੀਜੀ ਆ। ਆ ਉਹਨਾਂ ਦੀ ਭੈਣ ਕਿਆ ਸਵੀ ਸਵੀ। ਫੌਜੀ ਸਾਹਿਬ, ਸਾਡੇ ਪਿੰਡ ਵਿੱਚ ਹੋਰ ਵੀ hockey ਪਲੇਅਰ ਤੋਂ ਇਲਾਵਾ ਰਿਟਾਇਰਡ ਆਫੀਸਰ ਸਰਦਾਰ ਸੁਖਵਿੰਦਰ ਸਿੰਘ ਫੌਜੀ ਸਾਹਿਬ ਰਿਟਾਇਰ ਹੋ ਕੇ ਆ ਚੁੱਕੇ ਨੇ ਦੇਸ਼ ਦੀ ਸੇਵਾ ਕਰਕੇ। ਤੇ ਮਾਣ ਵਾਲੀ ਗੱਲ ਇਹ ਆ ਕਿ ਬਾਕਸਿੰਗ ਪਲੇਅਰ ਨੇ ਤੇ ਬੱਚਿਆਂ ਨੂੰ ਸਹੀ ਗਾਈਡ ਕਰਦੇ ਰਹਿੰਦੇ ਨੇ ਗਰਾਊਂਡ 'ਚ ਜਾ ਕੇ। ਤੇ ਬੜਾ ਹੀ ਅੱਜ ਖੁਸ਼ੀਆਂ ਦੀ ਲਹਿਰ ਆ ਖਲਹਿਰੇ ਪਿੰਡ 'ਚ।
ਗੁਰਜੰਟ ਨੇ ਅੱਜ ਬਹੁਤ ਨਾਂ ਉੱਚਾ ਕੀਤਾ ਆਪਣਾ ਪਿੰਡ ਦਾ। ਨਿੱਕਾ ਜਿਹਾ ਪਿੰਡ khalehra, ਪਰ ਬਹੁਤ ਦੁਨੀਆ ਤੱਕ ਉਹਨੇ ਉੱਚਾ ਕਰਤਾ ਆਪਣੇ ਪਿੰਡ ਨੂੰ। ਬਹੁਤ ਵਧੀਆ ਗੁਰਜੰਟ ਭਰਾ ਨੂੰ ਫਿਰ ਬਹੁਤ ਬਹੁਤ ਵਧਾਈਆਂ ਦਿਲੋਂ।
ਸੋ ਸਾਰਿਆਂ ਨੂੰ ਚਾਅ ਆ ਜੀ, ਬਹੁਤ ਚਾਅ ਆ, ਪਿੰਡ ਦੇ ਸਾਰੇ ਭੈਣ ਭਰਾਵਾਂ ਨੂੰ ਬਹੁਤ ਚਾਅ ਆ। ਪਿੰਡ ਰਸੂਲਪੁਰ ਤੋਂ ਡਾਕਟਰ ਸਾਹਿਬ ਵੀ ਪਹੁੰਚੇ ਆ, ਆਪਣੇ ਕੀ ਸਰਦਾਰ ਸੁਖਚੈਨ ਸਿੰਘ ਜੀ।
ਮੇਰੇ ਡੈਡੀ। ਘਰ ਦਾ ਵਿਊ ਆ ਤੇ ਲਗਾਤਾਰ ਦੂਜੀ ਵਾਰ Olympic hockey ਟੀਮ ਦੇ ਪਲੇਅਰ ਸਰਦਾਰ Gurjant Singh ਵਿਰਕ ਤੇ ਉਹਨਾਂ ਦੇ ਭਰਾ ਸਰਦਾਰ ਹਰਚਰਨ ਸਿੰਘ ਵਿਰਕ, ਬਾਕੀ ਵੀ ਸਾਰੇ ਭੈਣ ਭਰਾ ਇਕੱਠੇ ਹੋਏ ਨੇ ਤੇ ਬਹੁਤ ਖੁਸ਼ੀਆਂ ਦੀ ਲਹਿਰ ਅੱਜ ਤੇ ਬੜਾ ਚਾਅ ਆ ਸਾਰੇ ਪਿੰਡ ਨੂੰ, ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਹੋਰ ਵੀ ਜਿੰਨੇ ਵੀ ਪਹੁੰਚੇ ਨੇ ਇੱਥੇ। ਉਹਨਾਂ ਦੇ ਘਰ ਦਾ ਮਾਹੌਲ ਤੁਸੀਂ ਚੈੱਕ ਕਰ ਸਕਦੇ ਜੇ। ਲਗਾਤਾਰ ਦੂਜੀ ਵਾਰ ਬ੍ਰੌਨ ਮੈਡਲ ਪ੍ਰਾਪਤ ਕੀਤਾ ਜੀ ਇੰਡੀਆ hockey ਟੀਮ ਨੇ ਤੇ ਉਹਨਾਂ ਦੇ ਵਿੱਚ ਸਾਡੇ ਪਿੰਡ ਦਾ ਹੀ ਸ਼ਾਨ ਸਰਦਾਰ Gurjant Singh ਵਿਰਕ, ਤੇ ਪਰਮਾਤਮਾ ਉਹਨਾਂ ਦੀਆਂ ਲੰਮੀਆਂ ਲੰਮੀਆਂ ਉਮਰਾਂ ਕਰੇ। ਤੇ ਬੜਾ ਚਾਅ ਆ ਅੱਜ ਜੀ। ਤੇ ਰਾਤ ਨੂੰ ਡੀਜੇ ਦਾ ਪ੍ਰੋਗਰਾਮ, ਨੱਚਣ ਭੁੜਕਣ ਦਾ ਪ੍ਰੋਗਰਾਮ ਰਾਤ ਨੂੰ ਆ ਤੇ ਉਹ ਵੀ ਤੁਹਾਨੂੰ ਨਾਲ ਨਾਲ ਵਿਖਾਵਾਂਗੇ। ਮੈਂ ਚੈੱਕ ਕਰਨ ਡਿਆ ਵਾਂ ਵੀਰ, ਮੈਂ ਚੈੱਕ ਕਰਨ ਡਿਆ, ਮੂਵੀ ਬਣਾਉਣ ਡਿਆ ਤੇ ਕਰਕੇ। ਨਿੱਕਾ ਭਰਾ, ਹਾਂ ਕਿੱਦਾਂ ਸ਼ਕਤੀ ਵਾਟਰ ਦਾ ਕਿੱਦਾਂ ਆ?
ਫੁੱਲ ਫੁੱਲ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਬਸ ਚਾਲੂ ਹੋਣ ਵਾਲਾ, ਰਾਤ ਦਾ ਨੀ ਪਤਾ ਕਦੋਂ ਮੁੱਕਣਾ ਵਾ।
ਚਾਲੂ ਹੋਣ ਵਾਲਾ ਜਾਂ ਹੋਣ ਵਾਲਾ, ਖੁਰਕ ਹੋਣ ਦੀ ਬਲਰਾਜ ਸਿੰਘ ਨੂੰ। ਤੇ ਭੈਣਾਂ ਵਾਂ ਸਾਡੀਆਂ, ਇਹਨਾਂ ਨੂੰ ਬੜਾ ਚਾਅ ਵਾ ਤੇ ਇਹ ਵੀ ਆਈਆਂ ਵਾ। ਆਈਸਕ੍ਰੀਮ ਦੇ ਨਾਲ ਦੋ ਦੋ ਡੁੱਬਕੇ ਖਾ ਲਏ ਆ।
ਨਹੀਂ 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 ਨਹੀਂ
ਫੌਜੀ ਸਾਹਿਬ, ਬਹੁਤ ਖੁਸ਼ੀਆਂ ਦੀ ਲਹਿਰ ਆ ਜੀ ਅੱਜ ਪਿੰਡ 'ਚ, ਸਾਡੇ ਪਿੰਡ khalehra 'ਚ। ਕਰੋ ਚੈੱਕ, ਕਰੋ check, check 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 check. Doctor ਸਾਹਿਬ, ਸੰਗਣਾ ਨਹੀਂ ਕਿਸੇ ਗੱਲੋਂ। ਮੈਂ ਮੂਵੀ ਬਣਾਉਣ ਤੋਂ ਨਹੀਂ ਸੰਗਣਾ ਤੇ ਤੁਸੀਂ ਖਾਣ ਪੀਣ ਤੋਂ ਨਹੀਂ ਸੰਗਣਾ।
ਸਰਦਾਰ ਦਇਆ ਸਿੰਘ।
ਸਰਦਾਰ ਦਇਆ ਸਿੰਘ, ਮੈਂ ਉੱਦਾਂ ਜ਼ਿਆਦਾ ਨਾ ਸਾਰੇ ਜਾਣੇ ਕਹਿੰਦੇ ਹੁੰਦੇ ਆ ਕਿ ਅਸੀਂ ਦਇਆ ਸਿੰਘ ਦੀ ਬੈਂਕ 'ਚ ਚੱਲੇ ਆ, ਤੇ ਮੈਨੂੰ ਪਰ ਅੱਜ ਪਤਾ ਲੱਗ ਗਿਆ ਵੀ ਬੈਂਕ ਤੇ ਸਾਡੇ ਘਰ ਹੀ ਆਈ ਆ।
ਆਹਾ। ਮੇਰਾ ਪਿੰਡ ਵੀ ਇਹੋ ਹੀ ਐਕਚੁਅਲੀ।
ਹਾਂਜੀ ਠੀਕ ਹੈ, ਠੀਕ ਆ।
ਰਹਿੰਦੇ ਭਾਵੇਂ ਗਹਿਰੀ।
ਤੇ ਰਹਿੰਦੇ ਗਹਿਰੀ ਮੰਡੀ ਆ ਸਰਦਾਰ ਦਇਆ ਸਿੰਘ ਜੀ, ਬੜਾ ਚਾਅ ਆ ਉਹਨਾਂ ਨੂੰ ਵੀ। ਤੇ ਮਨਦੀਪ ਸਿੰਘ ਸੰਧੂ ਸਾਹਿਬ, ਉਹਨਾਂ ਦੇ ਬੇਟੇ, ਆਏ ਹਾਏ ਸਰਦਾਰ ਉਹਨਾਂ ਦੇ Gurjant Singh ਵਿਰਕ ਹੋਣਾ ਦੇ ਤਾਇਆ ਜੀ, ਚਾਚਾ ਜੀ, ਚਾਚਾ ਜੀ ਸਰਦਾਰ ਮੇਜਰ ਸਿੰਘ ਦੁਬਈ ਵਾਲੇ, ਹੁਣ ਤੇ ਕਾਫੀ ਚਿਰ ਤੋਂ ਇੱਥੇ ਹੀ ਆਣ ਕੇ ਆਪਣੀ ਵਾਹੀ ਦਾ ਕੰਮ ਸੰਭਾਲਿਆ ਵਾ ਤੇ ਬੜਾ ਚਾਅ ਉਹਨਾਂ ਨੂੰ। ਸਾਡੇ ਵੱਲੋਂ ਸਰਦਾਰ ਮੇਜਰ ਸਿੰਘ ਜੀ ਹੁਣਾਂ ਨੂੰ ਲੱਖ ਲੱਖ ਮੁਬਾਰਕਾਂ। ਤੇ ਸਾਡੇ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਸਰਦਾਰ ਹਰਜਿੰਦਰ ਸਿੰਘ ਤੇ ਉਹਨਾਂ ਦੀ ਸਰਦਾਰਨੀ ਸਰਦਾਰਨੀ ਸੰਦੀਪ ਕੌਰ ਮੌਜੂਦਾ ਸਰਪੰਚ।
ਤੇ ਕਟਾਈ ਕਿਉਂ ਫਿਰ? ਜਿਆਦੀ ਕਟਾ ਕੇ ਤੇ ਹੁਣ। ਬਸ ਭਾਈ, ਠੀਕ ਠਾਕ ਆ?
ਲਾਇਆ।
ਆ ਲਗਾਤਾਰ ਤੁਸੀਂ ਦੂਸਰੀ ਵਾਰ ਭਰਾ ਨੇ ਬਰਾਊਨ ਮੈਡਲ ਲਿਆਂਦਾ ਤੇ ਕਿੱਦਾਂ ਦਾ ਫੀਲ ਹੋ ਰਿਹਾ? ਤੇ ਪ੍ਰੋਗਰਾਮ ਕਿੱਧਰ ਆ ਰੋਟੀ ਪਾਣੀ ਦਾ? ਹੋਰ ਜੀ, ਪਿੰਡ ਖਲਹਿਰੇ 'ਚ ਸਾਰਿਆਂ ਨੂੰ ਬੜੀ ਖੁਸ਼ੀ ਆ ਅੱਜ ਤੇ ਆ ਸਾਡੇ ਪਿੰਡ ਦੇ ਸਾਰੇ ਭੈਣ ਭਰਾ ਸਾਰਿਆਂ ਨੇ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢਿਆ। ਮੁੰਡੇ ਦੇ ਦਾਦੇ ਨੂੰ ਗੋਡੇ ਗੋਡੇ ਚਾਅ, ਉਹਨਾਂ ਦੇ ਦੋਸਤ ਮਿੱਤਰ ਨਾਲ ਬੈਠੇ ਨੇ। ਸਰਦਾਰ ਦਲਜੀਤ ਸਿੰਘ ਜੀ ਪਿੰਡ ਗਦਲੀ ਤੋਂ ਸਰਪੰਚ ਸਾਹਿਬ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਉਹਨਾਂ ਦੀ ਖੁਸ਼ੀ ਵਿੱਚ ਸ਼ਾਮਲ ਹੋਏ ਨੇ। ਭੂਆ ਜੀ ਦੇ ਬੇਟੇ ਵੀ ਪਹੁੰਚੇ ਨੇ ਪਿੰਡ ਪੱਖੋ ਪੱਖੋਕਿਆਂ ਤੋਂ ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਡੇ ਵੱਲੋਂ। ਤੇ Family ਮੈਂਬਰਾਂ ਤੋਂ ਇਲਾਵਾ ਬਾਕੀ ਵੀ ਸਾਰੇ ਬੈਠੇ ਨੇ। ਲਵ you ਸਾਰਿਆਂ ਨੂੰ। ਪਿੰਡ ਚੀਮੇ ਬਾਠਾਂ ਤੋਂ ਸਾਰਾ ਇਲੈਕਟ੍ਰੀਸ਼ਨ ਡਿਪਾਰਟਮੈਂਟ ਖਲਹਿਰੇ ਦਾ ਇਹਨਾਂ ਸਾਂਭਿਆ ਸਰਦਾਰ ਤੇ ਸਰਦਾਰ Gurjant Singh ਹੁਣਾਂ ਦੇ ਤਾਇਆ ਜੀ, ਵੱਡਾ ਮੁੰਡੇ ਦੇ ਤਾਏ ਨੂੰ ਗੋਡੇ ਗੋਡੇ ਚਾ। ਸਰਦਾਰ ਗੁਰਦੇਵ ਸਿੰਘ ਜੀ ਪਿੰਡ ਗਦਲੀ ਤੋਂ, ਉਹਨਾਂ ਦੇ ਵੱਡੇ ਭਾਈ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਖੇਤੀਬਾੜੀ ਆਫੀਸਰ ਨੇ ਤੇ ਬਾਕੀ ਸਾਰੇ ਸਾਰੀਆਂ ਹੀ ਸ਼ਖਸੀਅਤਾਂ ਸਤਿਕਾਰਯੋਗ ਨੇ, ਸਾਰਿਆਂ ਦਾ ਨਾਂ ਲੈਣਾ ਔਖਾ ਆ ਜੀ। ਤੇ ਬਹੁਤ ਯਾਰ ਅੱਜ ਖੁਸ਼ੀਆਂ ਦੀ ਲਹਿਰ ਆ ਪਿੰਡ ਖਲਹਿਰੇ 'ਚ।